ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਜਗਰਾਓਂ ਮੰਡੀ ਦਾ ਦੂਜਾ ਭਾਗ ਤੇ ਦੂਜੇ ਭਾਗ ਦੇ ਵਿੱਚ ਦੋਸਤੋ ਇੱਕ ਬਹੁਤ ਸੋਹਣੀ jersey ਦਿਖਾਉਣਾ, ਤਾਜੀ ਸੂਈ ਹੈ, ਚੰਗੇ ਥਣ ਹਵਾਨੇ ਵਾਲੀ ਆ। ਸੋ ਆਓ ਕਰਦੇ ਆ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੀ ਵੀਰ।
ਮੇਰਾ ਨਾਮ ਹੈ ਸੁੱਖ।
ਸੁੱਖ, ਪਿੰਡ ਕਿਹੜਾ?
ਪਿੰਡ ਲੋਕੇ ਕਲਾਂ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ।
ਠੀਕ ਆ, ਮੇਰੇ ਇਲਾਕੇ ਦੀ ਆ।
ਹਾਂਜੀ।
ਠੀਕ ਆ। ਇੱਕ ਨੰਬਰ jersey ਕਿੰਨਵਾਂ ਸੂਆ?
ਇਹਦਾ ਪਹਿਲਾ ਸੂਆ ਵੀ, ਚਾਰ ਦੰਦ ਦਾ।
ਠੀਕ ਆ। ਕਿੰਨਾ ਸਮਾਂ ਹੋ ਗਿਆ ਸੂਈ ਨੂੰ?
ਇਹਨੂੰ ਪੰਦਰਾਂ ਦਿਨ ਹੋ ਗਏ ਸੂਈ।
ਪੰਦਰਾਂ ਦਿਨ ਹੋ ਗਏ। ਦੰਦੋਂ?
ਦੰਦ ਚਾਰ।
ਠੀਕ ਆ, ਠੀਕ ਆ, ਚਾਰ ਦੰਦ, ਠੀਕ ਆ। ਤੇ ਦੁੱਧ ਕਿੰਨਾ ਹੋ ਤਿਆਰ ਹੈ?
ਦੁੱਧ ਪੰਦਰਾਂ ਸੋਲਾਂ ਕਿਲੋ ਤਿਆਰ ਹੈ।
ਤਿਆਰ ਆ, ਕੱਢਿਓ ਬਾਹਰ। ਇੱਕ ਨੰਬਰ ਤੇ ਸੋਹਣੀ jersey ਹੈ ਵੀਰ ਦੀ, ਪਹਿਲਾ ਸੂਆ ਸੂਈ ਆ, ਮੂੰਹ ਤੋਂ ਚਾਰ ਦੰਦ ਆ। ਡੇਟ ਮੁਤਾਬਕ ਬਾਈ ਜੀ ਹੁਣੇ ਕਹਿੰਦੇ ਪੰਦਰਾਂ ਦਿਨ ਸੂਈ ਨੂੰ ਸਮਾਂ ਹੋ ਗਿਆ ਤੇ ਪੰਦਰਾਂ ਸੋਲਾਂ ਕਿਲੋ ਦੁੱਧ ਬਾਈ ਜੀ ਹੁਣੇ ਕਹਿੰਦੇ ਇਸ ਟਾਈਮ ਥੱਲੇ ਤਿਆਰ ਆ। ਹਵਾਨਾ ਵੱਛੀ ਨੇ ਸੋਹਣਾ ਤਿਆਰ ਕੀਤਾ ਹੋਇਆ। ਪਿੱਠ ਪੁੱਡਾ ਵੇਖ ਸਕਦੇ ਆ, ਚੰਗਾ ਚੌੜਾ ਵੇਟ ਵਾਲੇ ਪਾਸੋਂ ਫੁੱਲ ਹੈਵੀ ਬੁੱਢੀ ਵੇਟ ਵਾਲੀ ਆ। ਥਣ ਸੋਹਣੇ ਆ, ਚਾਰੇ ਨਿਖਰਵੇਂ ਕੱਲੇ ਕੱਲੇ ਗੈਪ 'ਚ ਲੱਗੇ ਹੋਏ ਆ। ਥਣ ਮੈਂ ਵੱਛੀ ਦੇ ਨੇੜ ਤੋਂ ਚੈੱਕ ਕਰਾ ਦਿੰਦਾ ਆ ਦੋਸਤੋ, ਵੇਖ ਸਕਦੇ ਆ ਚਾਰਾਂ ਥਣਾਂ ਸੇਮ ਹੀ ਸਾਈਜ਼ ਆ। ਹਵਾਨਾ ਵੱਛੀ ਨੇ ਫੇਸ ਕੁਆਲਿਟੀ ਵੇਖ ਸਕਦੇ ਆ, ਸੋਹਣੇ ਮੂੰਹ ਮੱਥੇ ਦੀ, ਛੋਟਾ ਗੋਲ ਕੰਨ, ਬੋਦੀ ਵਾਲੀ jersey. ਤੇ ਰੇਟ ਆਪਾਂ ਤਾਂ ਕੀ ਰੱਖਾਂਗੇ?
ਰੇਟ ਇਹਦਾ ਪਚਵੰਜਾ ਹਜ਼ਾਰ ਰੁਪਏ ਜੀ।
ਠੀਕ ਆ।
ਮਾਨਤਾਨ ਹੋ।
ਆਪਣਾ ਮੋਬਾਈਲ ਨੰਬਰ ਦੱਸ ਦਿਓ।
ਬਾਹਠ ਤਿੰਨ ਸੌ ਤਰਾਨਵੇਂ ਤਰਵੰਜਾ ਤਿੰਨ ਸੌ ਇਕਾਹਠ।
ਦੁਬਾਰਾ ਫਿਰ।
ਬਾਹਠ ਤਿੰਨ ਸੌ ਤਰਾਨਵੇਂ ਤਰਵੰਜਾ ਤਿੰਨ ਸੌ ਇਕਾਹਠ।
ਠੀਕ ਆ, ਧੰਨਵਾਦ ਜੀ।